ਜਿਹੜਾ ਤੇਰੀ ਆ ਵਾਈਫ ਨੇ ਸਟੋਰੀਆਂ ਪਾਉਂਦੇ ਆ ਨਾ ਤੁਸੀਂ ਪੇਡ ਪ੍ਰਮੋਸ਼ਨ ਲੈ ਕੇ ਵੀ ਆਹ
ਹੋਵੋਗੇ। ਜੇਕਰ ਤੁਹਾਡੀ ਲਾਈਫ ਵਿੱਚ ਵੀ ਕੋਈ ਪ੍ਰੋਬਲਮ ਚੱਲ ਰਹੀ ਹੈ, ਤੁਹਾਡੀ ਰਿਲੇਸ਼ਨਸ਼ਿਪ ਨੂੰ ਲੈ ਕੇ, ਤੁਹਾਡੀ ਲਵ ਲਾਈਫ ਨੂੰ ਲੈ ਕੇ, ਜਾਂ ਬਾਬਾ ਰਹਿਮਤ ਅਲੀ ਨਾਮ ਤੋਂ ਤੁਸੀਂ ਉਹਨਾਂ ਨੂੰ DM ਕਰਕੇ ਆਪਣੀ ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਲੈ ਸਕਦੇ ਹੋ।
ਕਰੋ। ਇਹ ਤੇਰੀ ਵਾਈਫ ਨੇ ਪਾਈ ਹੈ ਨਾ ਸਟੋਰੀ?
ਹਾਂਜੀ ਹਾਂਜੀ ਵੀਰੇ।
ਕਾਹਤੋਂ ਪਾਈ ਹੈ ਬਾਈ? ਤੁਸੀਂ ਸਿੱਖਾਂ ਦੇ ਘਰੇ ਜੰਮ ਕੇ ਜਾਦੂ ਟੂਣਿਆਂ ਲਈ ਲੋਕਾਂ ਨੂੰ ਪ੍ਰਮੋਟ ਕਰ ਰਹੇ ਆ, ਲੋਕਾਂ ਨੂੰ ਕਹਿ ਰਹੇ ਆ, ਨੌਜਵਾਨਾਂ ਨੂੰ, ਕੁੜੀਆਂ ਤੇ ਮੁੰਡਿਆਂ ਨੂੰ ਵੀ ਲਵ ਮੈਰਿਜ ਕਰਾਉਣ ਲਈ ਇਹਦੇ ਨਾਲ ਕਰੋ ਜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆ ਤੇ ਇਹ ਰਹਿਮਤ ਅਲੀ ਦੇ ਨਾਲ ਸੰਪਰਕ ਕਰੋ। ਤੇ ਤੁਹਾਨੂੰ ਪਤਾ ਰਹਿਮਤ ਅਲੀ ਤਾਂ ਆਪ ਖਤਰੇ 'ਚ ਆ।
ਬਾਈ ਹਾਂਜੀ, ਉਹ ਤੇ ਬਾਈ ਮੰਨਦੇ ਆ ਗਲਤੀ ਆ। ਹਾਂਜੀ ਹਾਂਜੀ।
ਉਹਨੂੰ ਰਹਿਮਤ ਅਲੀ ਨੂੰ ਕਿਸੇ ਹੋਰ ਬਾਬੇ ਦਾ ਨੰਬਰ ਪਹੁੰਚਦਾ ਕਰੋ ਭਰਾਵਾ, ਵੀ ਆਪਦਾ ਤੂੰ ਧਿਆਨ ਰੱਖ। ਹੁਣ ਉਹ ਤਾਂ ਆਪ ਖਤਰੇ 'ਚ ਆ, ਤੁਹਾਨੂੰ ਕਿੱਥੋਂ ਬਚਾ ਲੂਗਾ? ਜਾਂ ਰਹਿਮਤ ਅਲੀ ਨੂੰ ਲਾਏ ਵਿੱਚ ਫੋਨ ਕਾਨਫਰੰਸ ਦੇ, ਉਹਨੂੰ ਕਹਿ ਵੀ ਫੋਨ ਆ ਗਿਆ ਨਿਹੰਗਾ ਸਿੰਘਾਂ ਦਾ, ਭਾਈ ਬਚਾ ਸਾਨੂੰ। ਹੁਣ ਬਚਾ ਲੂ ਤੁਹਾਨੂੰ ਉਹ?
ਨਹੀਂ ਬਾਈ, ਏਦਾਂ ਕਿੱਥੋਂ ਕੋਈ ਪਿੱਛੇ ਹੁੰਦਾ।
ਫੇਰ ਤੁਸੀਂ 5-4 ਹਜ਼ਾਰ 10,000 ਰੁਪਏ ਪਿੱਛੇ ਤੁਸੀਂ ਨੁਕਸਾਨ ਕਰ ਰਹੇ ਆ ਪੰਜਾਬ ਦਾ, ਠੀਕ ਆ?
ਹਾਂਜੀ ਹਾਂਜੀ।
ਤੁਸੀਂ ਬੱਚੇ ਆ, ਸਾਡੇ ਹੀ ਭੈਣ ਭਰਾ ਵਾਂ ਤੁਸੀਂ, ਅਸੀਂ ਤੁਹਾਡੇ ਵਿਰੋਧੀ ਨਹੀਂ ਹੈਗੇ, ਪਰ ਮਾਹੌਲ ਤੁਸੀਂ ਨਾ ਖਰਾਬ ਕਰੋ। ਜਾਦੂ ਟੂਣਿਆਂ ਤੋਂ ਤਾਂ ਅਸੀਂ ਲੋਕਾਂ ਨੂੰ ਦੂਰ ਕਰਨਾ ਸੀ, ਤੁਸੀਂ ਸਟੋਰੀਆਂ ਪਾਈ ਜਾਂਦੇ ਆ। ਇਸ ਕੰਮ ਵਾਸਤੇ ਤੁਸੀਂ ਚੈਨਲ ਬਣਾਏ ਹੋਏ ਆ?
ਨਹੀਂ ਨਹੀਂ ਬਾਈ, ਉਦਾਂ ਦੀ ਨੀ।
ਤੇ ਦੂਜੀ ਗੱਲ, ਇਹੋ ਜਿਹੀਆਂ ਚੀਜ਼ਾਂ ਦੀ ਪ੍ਰਮੋਸ਼ਨ ਬੰਦ ਕਰੋ, ਠੀਕ ਆ? ਨਹੀਂ ਮੇਰਾ ਬਾਈ, ਥੋੜਾ ਕੰਮ ਖਰਾਬ ਹੋ ਸਕਦਾ।
ਇੱਕ ਰਿਕੁਐਸਟ ਹੀ ਯਾਰ ਬਾਈ।
ਤੁਹਾਨੂੰ ਇਹ ਸਮਝਾਉਣਾ ਚਾਹੁੰਦਾ, ਸਾਰਾ ਕੁਝ ਪੈਸੇ 'ਚ ਹੀ ਨਹੀਂ ਰੱਖਿਆ।
ਹਾਂਜੀ ਹਾਂਜੀ, ਉਹ ਤੇ ਹੈਗਾ ਵੀਰੇ।
ਠੀਕ ਆ, ਤੁਸੀਂ ਇਸ ਚੀਜ਼ ਤੇ ਧਿਆਨ ਰੱਖੋ। ਕੁੜੀ ਨੂੰ ਕਹਿ, ਆਪਦੀ ਵਾਈਫ ਨੂੰ ਵੀ ਉਹ ਚੀਜ਼ ਨੂੰ ਡਿਲੀਟ ਕਰ, ਗਾਂਹ ਤੋਂ ਅਸੀਂ ਧਿਆਨ ਰੱਖਾਂਗੇ, ਕੋਈ ਇਦਾਂ ਦੀ ਗੱਲਬਾਤ ਨਾ ਕਰੋ, ਤੁਸੀਂ ਸਮਝ ਕੇ ਚੱਲੋ।
ਹਾਂਜੀ।